ਚਲੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਮੌੜ ਮੰਡੀ ਤੋਂ, ਜ਼ਿਲ੍ਹਾ ਬਠਿੰਡਾ ਤੋਂ। ਹਾਜ਼ਰ ਹਾਂ ਜੀ ਤੁਹਾਡੇ ਕੋਲੇ ਲੈ ਕੇ ਅਸੀਂ ਸਲੀਨ ਦੇ ਸੂਟ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਸਲੀਨ ਦੇ ਸੂਟ ਹੈ ਵੀਰੇ, ਆਹ ਤਾਂ ਸਲਵਾਰ ਹੈ ਨਾਲ, ਆਹ ਵਾਲਾ ਕਲਰ, ਤੇ ਆਹ ਵਾਲੀ ਇਹਦੇ ਨਾਲ ਸ਼ਰਟ ਹੈ ਵੀਰੇ। ਸਿਰਫ 300 ਦਾ ਸੂਟ ਹੈ ਇਹ, ਮੈਚਿੰਗ ਸੂਟ ਹੈ, ਸਿਰਫ 300 ਦਾ। ਆਹ ਦੇਖੋ ਜੀ, ਕਿਸੇ ਨੇ ਘਰ ਬੈਠੇ ਨੇ ਮੰਗਵਾਉਣਾ ਤਾਂ 50 ਰੁਪਏ ਲੱਗਣਗੇ ਜੀ। ਡਾਕਖਾਨੇ ਵਾਲੇ 60 ਰੁਪਏ ਲੈਂਦੇ ਆ ਤੇ ਅਸੀਂ 50 ਲੈਂਦੇ ਆ। ਅਸੀਂ ਜਿਹੜੇ ਪੈਂਦੇ ਆ 10-15 ਰੁਪਏ ਕੋਲੋਂ ਪਾਉਂਦੇ ਆ, 65 ਰੁਪਏ ਲੈਂਦੇ ਆ ਨਾ, 65 ਕਰਤੇ ਹੁਣ ਉਹਨਾਂ ਨੇ, ਸੌਰੀ। ਜਿਹੜੇ ਦੂਜੇ ਪੈਸੇ ਪੈਂਦੇ ਅਸੀਂ ਕੋਲੋਂ ਪਾ ਦਿੰਦੇ ਹਾਂ, ਉਹ ਕਿਲੋ ਦੇ ਪੈਸੇ ਲੈਂਦੇ ਆ। ਆਹ ਦੇਖੋ।
ਇਹ ਚਾਰਜ ਕਸਟਮਰ ਤੋਂ 50 ਹੀ 50 ਹੀ ਕਰਦੇ ਆ।
ਹਾਂਜੀ, ਆਹ ਦੇਖੋ, ਆਹ ਇਹਦੀ ਨਾਲ ਸਲਵਾਰ ਹੈ ਜੀ, ਆਹ ਇਹਦਾ ਕਮੀਜ਼ ਹੈ। ਸਲੀਨ ਦਾ ਸੂਟ ਹੈ, ਸਿਰਫ 300 ਦਾ ਵੀਰੇ। ਬਹੁਤ ਵਧੀਆ ਸੌਫਟ ਸਲੀਨ ਹੈ। ਇਹਦੇ ਵਿੱਚ ਇੱਕ ਆਹ ਡਿਜ਼ਾਈਨ ਆ ਗਿਆ ਵੀਰੇ।
ਆਹ ਡਿਜ਼ਾਈਨਦਾਰ ਆ, ਮਤਲਬ ਫੁੱਲ ਇੱਕ ਸਮਝ ਲਓ ਕਿ ਜਿਵੇਂ ਫੁੱਲ ਸੂਟ ਹੀ ਮੰਨ ਲਓ। ਆਹ ਕਿਆ ਕਮੀਜ਼ ਵਾਲਾ, ਮਤਲਬ ਆਪਣਾ ਜਿਹੜਾ ਗਲਾ ਆ ਗਿਆ, ਆਹ ਤਾਂ ਆਪਣਾ ਮੁੱਲ, ਆਹ ਬੈਕ ਸਾਈਡ ਆ ਗਈ ਜੀ,
ਆਹ ਤਾਂ ਮੂਹਰਲਾ ਪਾਸਾ ਗਲੇ ਵਾਲਾ ਜੀ, ਆਹ ਬੈਕ ਸਾਈਡ ਹੈ ਤੇ ਆਹ ਬਾਜੂ ਹੈ ਜੀ ਇੱਧਰ।
ਆਹ ਬਾਜੂ ਆ ਗਈਆਂ ਜੀ।
ਪੂਰਾ ਖੁੱਲਾ ਡੁੱਲਾ ਤੁਹਾਡੇ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਬੈਕ ਸਾਈਡ ਤੇ ਆਹ ਲਾਉਣਾ ਜਾਂ ਆਹ ਲਾਉਣਾ। ਵੈਸੇ ਹਾਂ, ਇਹ ਪੂਰਾ ਵੀ ਜੇ ਤੁਸੀਂ ਬਣਾਉਣਾ ਚਾਹੋ ਤਾਂ ਇਹ ਘੱਟੋ ਘੱਟ 47 48 ਇੰਚ ਲੰਬਾਈ ਵਾਲਾ ਕਮੀਜ਼ ਬਣੂ ਇਹਦਾ, ਬਹੁਤ ਲੰਬਾਈ ਹੈ।
ਸਿੱਧੀ ਕੱਟ ਵੀ ਜ਼ਿਆਦਾ ਹੈ ਨਾ ਬੇਬੀ।
ਆਹ ਦੇਖੋ ਵੀਰੇ, ਆਹ ਫੁੱਲ ਬਣਿਆ ਹੋਇਆ ਪਿੱਛੇ, ਦਿਖਾਈ ਦੀਪੂ।
ਤੇ ਸਾਰਿਆਂ ਨਾਲੋਂ ਬੈਸਟ ਇਹਦੀ
ਬਹੁਤ ਸੋਹਣਾ ਕਲਰ ਹੈ ਇਹ, ਬੱਲੇ ਬਲੈਕ ਤੇ ਫਰੋਜੀ ਜਿਹਾ। ਆਹ ਸ਼ਰਟ ਹੈ, ਆਹ ਪਿਛਲਾ।
ਇਹ ਐਵੇਂ ਨਾ ਥੋੜਾ ਵੀਡੀਓ 'ਚ ਥੋੜਾ ਜਿਹਾ ਕਲਰ ਲਾਈਟ ਜਿਹਾ ਸ਼ੋ ਹੋ ਰਿਹਾ, ਬਟ ਥੋੜਾ ਡਾਰਕ ਜਿਹਾ ਨਾ ਮੰਮੀ ਇਹ।
ਹਾਂਜੀ, ਇਹ ਮੋਰ ਪੰਖੀ ਆ ਤੇ ਬਲੈਕ ਜਿਹਾ, ਤੇ ਆਹ ਇਹਦੀ ਸਲਵਾਰ ਹੈ ਜੀ।
ਸਭ ਤੋਂ ਕਿਊਟ ਕਲਰ ਸਲਵਾਰ ਦਾ ਬਲੈਕ ਡਾਰਕ ਜਮਾ।
ਆਹ ਦੇਖ ਜੀ, ਬਲੈਕ ਸਲਵਾਰ ਆ, ਓਨਲੀ 300 ਰੁਪਿਆ, ਕਿਸੇ ਨੇ ਵੀ ਮੰਗਾਉਣਾ ਹੋਵੇ।
ਆਪਣੀ ਵੀਡੀਓ 'ਚ ਤਾਂ ਬਾਹਲੀ ਡਾਰਕ ਸ਼ੋ ਹੋ ਨਹੀਂ ਰਹੀ, ਬਟ ਬਹੁਤ ਜ਼ਿਆਦਾ ਡਾਰਕ ਆ। ਦੇਖ ਲਓ ਮੇਰਾ ਹੱਥ ਮੂਹਰੇ, ਹੱਥ ਵੀ ਹੁਣ ਇਹਦੇ ਮੂਹਰੇ ਚਿੱਟਾ ਲੱਗਦਾ,
ਇਹ ਇੱਕੋ ਜਿਹੇ ਦੋ ਦੋ ਸੂਟ ਹੈ ਵੀਰੇ, ਜੇ ਕਿਸੇ ਨੇ ਲੈਣੇ ਹੋਣ ਤਾਂ ਸੇਮ ਕਲਰ ਦੇ ਦੋ ਦੋ ਸੂਟ ਹੈ।
ਬਹੁਤ ਜ਼ਿਆਦਾ ਡਾਰਕ ਆ ਸਲਵਾਰ। ਆਹ ਸੇਮ ਇਹ 'ਚ ਹੋ ਗਿਆ ਆਪਣਾ, ਉਹ ਸੀਗਾ, ਆਹ ਬਗੈਰ ਪਿੰਕ ਆ ਗਿਆ ਆਪਣਾ।
ਨਹੀਂ, ਇਹ ਪਿੰਕ, ਹਾਂ ਪਿੰਕ ਜਾਂ ਹੋਰ ਹੀ ਪਿੰਕ ਵਾਂਗੂ ਕਲਰ ਜਿਹਾ ਹੁੰਦਾ।
ਪਿੰਕ ਨਹੀਂ,
ਆਹ ਦੇਖੋ, ਆਹ ਦਿਖ ਰਿਹਾ ਜੀ, ਆਹ ਬੈਕ ਸਾਈਡ ਫੁੱਲ ਬਣੂਗਾ ਜੀ ਆਹ ਵਾਲਾ।
ਆਹ ਸਹੀ ਕਲਰ ਇਹਦਾ ਪਿੰਕ ਦੇਖ ਲਓ।
ਹਾਂਜੀ, ਆਹ ਇਹਦਾ ਫੁੱਲ ਬਣੂਗਾ ਪਿਛਲੇ ਪਾਸੇ, ਆਹ ਗਲੇ ਵਾਲਾ ਆ ਗਿਆ ਮੂਹਰਲਾ ਪਾਸਾ ਜੀ, ਤੇ ਆਹ ਇਹਦੀਆਂ ਬਾਜੂ ਆ ਗਈਆਂ ਜੀ। ਪੂਰਾ ਖੁੱਲਾ ਡੁੱਲਾ ਕਮੀਜ਼ ਬਣੂਗਾ, ਜਿੱਡੇ ਮਰਜ਼ੀ ਵੱਡੇ ਤੁਸੀਂ ਕੱਦ ਵਾਲੇ ਦਾ ਬਣਾ ਲਿਓ। ਇਹਦੇ ਨਾਲ ਵੀ ਵੀਰੇ ਸਲਵਾਰ, ਜਾਣੀ ਕਿ ਜਿਹੜੀ ਭਾਵੇਂ ਤੁਸੀਂ ਪਲਾਜੋ ਬਣਾਓ, ਜੋ ਮਰਜ਼ੀ ਬਣਾਓ, ਉਹ ਬਲੈਕ ਹੈ ਤੇ ਸਲੀਨ ਇਹ ਬਹੁਤ ਸੌਫਟ ਹੈ।
ਇਹ 'ਚ ਬਾਕੀ ਸਾਰੇ ਡਿਜ਼ਾਈਨ ਵਿਕ ਗਏ ਸੀ, ਇਕੱਲੇ ਆਹੀ ਤਿੰਨ ਬਚੇ ਸੀਗੇ।
ਇਹ ਸੌਫਟ ਕਲਰ ਹੈ ਵੀਰੇ, ਬਹੁਤ ਵਧੀਆ ਸੌਫਟ ਸਲੀਨ ਹੈ ਇਹ, ਕੋਈ ਐ ਨਹੀਂ ਹੈਗਾ ਵੀ ਪਤਲੀ ਜਿਹੀ ਹੋਊਗੀ, ਬਹੁਤ ਵਧੀਆ ਬਿਲਕੁਲ ਬਿਲਵਟ ਦੀ ਤਰ੍ਹਾਂ ਸਲੀਨ ਹੈ, ਬਹੁਤ ਵਧੀਆ ਹੈ।
ਰੇਟ ਆ 300 ਓਨਲੀ।
ਓਨਲੀ 300 ਰੁਪਏ ਦਾ ਸੂਟ ਹੈ ਵੀਰੇ ਇਹ। ਤੇ ਇਹ ਇਹਦੇ ਚ ਦੋ ਦੋ ਜਿਹੜਾ ਮੈਂ ਸੂਟ ਦਿਖਾ ਰਹੀ ਹਾਂ ਵੀਰੇ, ਦੋ ਦੋ ਸੂਟ ਹੈ ਇਹ ਡਿਜ਼ਾਈਨ ਦੇ ਵਿੱਚ।
ਇਹ ਦੋ ਦੀ ਕੱਟ ਚ ਜੀ, ਤਿੰਨ ਸੂਟ ਦਿਖਾਏ ਆ, ਬਟ ਇਹ ਦੋ ਦੀ ਕੱਟ ਚ ਕਰਕੇ ਟੋਟਲ ਛੇ ਗਿਆ।
ਹਾਂਜੀ ਵੀਰੇ, ਤੇ ਬਾਕੀ ਆਪਾਂ ਸਲੀਨ ਦੇ ਸੂਟ ਵੀਰੇ, ਸਟਾਲ ਸੂਟ ਆ ਦੁਬਾਰੇ ਲਿਆਏ। ਇਹਦੇ ਗਲੇ ਤੇ ਕੱਲਾ ਐਵੇਂ ਵਰਕ ਹੈ। ਇਹ ਵੀ ਸਲੀਨ ਦੇ ਸੂਟ ਹੈ ਵੀਰੇ, ਐਦਾਂ ਹੀ ਵਰਕ ਹੈ, ਬਟ ਇਹਨਾਂ ਨਾਲ ਸਟਾਲ ਹੈ। ਆਹ ਪਏ ਆ ਵਿੱਚ ਇਹਦੇ, ਆਹ ਸੀ ਵੀਰੇ, ਆਹ ਇਹਦਾ ਸਟਾਲ ਹੈ।
ਇਹ 400 ਆ ਇਹਦਾ ਰੇਟ।
ਹਾਂਜੀ, ਇਹਦਾ ਰੇਟ ਹੈ ਵੀਰੇ 400। ਇਹਦੇ ਨਾਲ ਸਟਾਲ ਹੈ, ਇਹ ਆਪਾਂ ਦੁਬਾਰੇ ਲੈ ਕੇ ਆਏ ਆ, ਮੰਗਵਾਏ ਸੀ ਕਸਟਮਰਾਂ ਨੇ। ਆਹ ਦੇਖੋ ਜੀ, ਆਹ ਆ ਗਿਆ ਬਲੂ ਕਲਰ ਜੀ ਇਹਦੇ ਵਿੱਚ, ਇਹਦੇ ਵੀ ਗਲੇ ਤੇ ਵਰਕ ਹੈ ਜੀ, ਨਾਲ ਸਟਾਲ ਹੈ, ਓਨਲੀ 400 ਰੁਪਏ।
ਇਹ ਡਾਰਕ ਬਲੂ ਆ ਗਿਆ। ਆਹ ਕਾਫੀ ਆ ਗਿਆ ਡਾਰਕ।
ਹਾਂਜੀ ਹਾਂ, ਆਹ ਕਾਫੀ ਹੈ ਕੱਲਾ, ਇਹਦੇ ਗਲੇ ਤੇ ਜਰੀ ਦਾ ਵਰਕ ਹੈ ਵੀਰੇ, ਕਿਤੇ ਤੇ ਵਰਕ ਨਹੀਂ ਗਾ, ਨਾ ਹੀ ਇਹ ਚੁੱਭਣ ਜਿਹੀ ਵਾਲੀ ਜਰੀ ਆ, ਬਹੁਤ ਸੌਫਟ ਜਰੀ ਲੱਗੀ ਹੋਈ ਹੈ ਇਹਦੇ ਤੇ।
ਬਹੁਤ ਸੌਫਟ ਚੀਜ਼ ਆ।
ਆਹ ਮੋਰ ਪੰਖੀਆ ਕਲਰ ਹੈ ਜੀ,
ਪਿੰਕ,
ਆਹ ਪਿੰਕ ਤੇ ਆਹ ਵਾਲਾ ਆ ਗਿਆ ਗ੍ਰੇ ਕਲਰ ਜੀ।
ਗਲੇ ਕਰ
ਕਿਸੇ ਭੈਣ ਭਰਾ ਨੇ ਕੋਈ ਸੂਟ ਮੰਗਵਾਉਣਾ ਹੋਵੇ, ਪਲੀਜ਼ ਤੁਸੀਂ ਸਕਰੀਨਸ਼ਾਟ ਲੈ ਕੇ ਭੇਜੋ। ਵਾਜਬ ਰੇਟਾਂ ਤੇ ਅਸੀਂ ਦੇ ਰਹੇ ਹਾਂ ਤੇ ਸਲੀਨ ਇਹ ਦੇਸੀ ਜੀ ਨਹੀਂ ਹੈਗੀ, ਬਹੁਤ ਵਧੀਆ ਸਨੀਨ ਹੈ ਵੀਰੇ। ਤੁਸੀਂ ਬੇਫਿਕਰ ਹੋ ਕੇ ਸੂਟ ਮੰਗਵਾ ਸਕਦੇ ਹੋ, ਖਰਾਬ ਨਹੀਂ ਹੁੰਦਾਗਾ।
ਪੂਰੀ ਸੌਫਟ ਆ।
ਘਰੇ ਜਿਵੇਂ ਮਰਜ਼ੀ ਪਾਓ, ਦੇਣ ਲੈਣ ਚ ਦਿਓ, ਕਿਸੇ ਨੂੰ ਗਿਫਟ ਦਿਓ, ਤੇ ਇਹ ਬਹੁਤ ਸੋਹਣੀਆਂ ਚੀਜ਼ਾਂ ਤੇ ਨਾਲੇ ਤੁਹਾਡੇ ਬਜਟ 'ਚ ਪੈਂਦੀਆਂ।
ਮੇਬੀ ਇਹ ਡਿਜ਼ਾਈਨ ਵੀ ਨਿਊ ਆ ਤਾਂ ਜਿਹੜਾ ਥੱਲੇ ਵਾਲਾ।
ਹਾਂਜੀ ਜੀ, ਇਹ ਸਨੀਨ ਦਾ ਕੱਪੜਾ ਹੀ ਸਾਰਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਪਲੀਜ਼ ਮੇਰੀ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਕੋਈ ਵੀ ਮੈਥੋਂ ਗਲਤੀ ਹੁੰਦੀ ਹੈ ਵੀਡੀਓ ਬਣਾਉਣ ਵੇਲੇ ਤਾਂ ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ।
ਤੇ ਇੱਕ ਗੱਲ ਹੋਰ ਜੀ, ਪਹਿਲਾਂ ਆਪਣੇ ਜਿਹੜੇ ਆ ਸੇਲ ਹੋਈ ਸੀਗੀ, ਇਹ 450 ਦੀ ਸੇਲ ਹੋਈ ਸੀਗੀ ਤੇ ਹੁਣ ਇਹਨਾਂ ਦੇ ਰੇਟ ਘਟੇ ਸੀਗੇ ਤੇ ਹੁਣ ਇਹ 400 ਦੇ ਪੈ ਰਹੇ ਆਪਣੇ ਨੂੰ।
ਅਸੀਂ ਨਾ ਜੇ ਸਾਨੂੰ ਪਿੱਛੋਂ ਰੇਟ ਘੱਟ ਲਾ ਦਿੰਦੇ, ਅਸੀਂ ਨਾਲ ਦੀ ਨਾਲ ਘਟਾ ਦਿੰਦੇ ਹਾਂ ਜੀ।
ਪਹਿਲਾਂ
ਅਸੀਂ ਉਹ ਨਹੀਂ ਹੈਗੇ ਵੀ ਸਾਨੂੰ ਪਿੱਛੋਂ ਘੱਟ ਮਿਲ ਜਾਣ ਤੇ ਅਸੀਂ ਪਹਿਲਾਂ ਵਾਲੇ ਰੇਟ ਤੇ ਆਪਣੇ ਵੇਚੀ ਜਾਈਏ, ਕਿਉਂਕਿ ਮੇਰੇ ਕਸਟਮਰ ਮੈਥੋਂ ਬਹੁਤ ਕੱਪੜਾ ਲੈਂਦੇ ਆ। ਮੈਂ ਕਿਸੇ ਨਾਲ ਵਿਸ਼ਵਾਸਘਾਤ ਨਹੀਂ ਕਰਨਾ ਵੀਰੇ। ਉਹਨਾਂ ਨੇ ਐਤਕੀ ਸਾਨੂੰ ਸਸਤੇ ਲਾਏ ਤਾਂ ਅਸੀਂ ਤੁਹਾਨੂੰ ਸਸਤੇ ਕਰਤੇ।
ਆਹ ਸਲੀਨ ਆਪਾਂ ਪਹਿਲੇ ਪਿਛਲੀ ਵਾਰ ਵੇਚੀ ਸੀਗੀ, ਮਤਲਬ ਇਹ ਤੋਂ ਪਹਿਲਾਂ ਵਾਲੀ ਸਲੀਨ ਵੇਚੀ ਸੀ ਆਪਾਂ 450 ਦੀ, ਬਟ ਹੁਣ ਆਪਣੇ ਨੂੰ ਸਸਤੀ, ਹਾਂ, ਤੇ ਆਪਣੇ ਨੂੰ ਹੁਣ ਸਸਤੀ ਪਈ, ਆਪਾਂ ਤਾਂ ਕਰਕੇ ਇਹਦਾ ਰੇਟ ਵੀ ਘੱਟ ਕਰਤਾ 400।
ਇਹ ਤੋਂ ਪਹਿਲਾਂ ਦੋ ਵਾਰੀ ਵੇਚਤੇ ਲਿਆ ਕੇ ਇਹ। ਉਹਨਾਂ ਨੇ ਵੀਰੇ ਲੋਹੜੀ ਆਫਰ ਤੇ ਰੇਟ ਘਟਾਤੇ, ਅਸੀਂ ਘਟਾਤੇ ਵੀਰੇ ਤੁਹਾਨੂੰ।
ਆਹ ਚੀਜ਼ ਨਵੀਂ ਹੈ ਜੀ।
ਹਾਂਜੀ, ਇਹ ਬਿਲਕੁਲ ਨਵੀਂ ਆਈ ਹੈ, ਆਪਾਂ ਫਸਟ ਵਾਰ ਲੈ ਕੇ ਆਏ।
300 ਦੀ। ਆਹ 300 ਦੀ ਹੈ ਜੀ, ਆਹ 400।
ਆ 400, ਇਹਦੇ ਨਾਲ ਸਟਾਲ ਤੇ ਗਲੇ ਤੇ ਵਰਕ ਹੈ ਵੀ ਸਨੀਨ ਦਾ ਜੀ, ਵੱਡੇ ਪਣੇ ਚ ਹੈ ਜੀ ਇਹ।
ਹਾਂਜੀ।
ਸੋ ਠੀਕ ਹੈ ਜੀ, ਕੋਈ ਵੀ ਮਿਸਟੇਕ ਹੁੰਦੀ ਹੈ ਪਲੀਜ਼ ਤੁਸੀਂ ਦੱਸਿਆ ਕਰੋ, ਆਪਾਂ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।